ਮੈੜ ਰਾਜਪੂਤ ਸਭਾ ਪ੍ਰਧਾਨ ਜਤਿੰਦਰ ਬੋਬੀ ਦੀ ਅਗਵਾਈ ਹੇਠ 26 ਜਨਵਰੀ ਗਣਤੰਤਰ ਦਿਵਸ ਦੇ ਸ਼ੁਭ ਦਿਹਾੜੇ ਮੌਕੇ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ। ਸਮਾਗਮ 'ਚ ਆਏ ਹੋਏ ਬੁਲਾਰਿਆਂ ਵੱਲੋਂ 26 ਜਨਵਰੀ ਗਣਤੰਤਰ ਦਿਵਸ ਦੀਆਂ ਸਮੂਹ ਮੈਂਬਰਾਂ ਨੂੰ ਵਧਾਈਆਂ ਦਿੱਤੀਆਂ ਗਈਆਂ। ਉੱਥੇ ਹੀ ਮੈੜ ਰਾਜਪੂਤ ਸਭਾ ਤੇ ਸਵਰਨਕਾਰ ਸੰਘ ਵੱਲੋਂ ਫਗਵਾੜਾ ਦੇ ਬਾਜ਼ਾਰਾਂ 'ਚ ਤਿਰੰਗਾ ਮਾਰਚ ਵੀ ਕੱਢਿਆ ਗਿਆ ਤੇ ਮੁੜ ਵਾਪਸ ਭਵਨ ਵਿਖੇ ਆ ਕੇ ਤਿਰੰਗਾ ਲਹਿਰਾਇਆ ਗਿਆ। ਇਸ ਮੌਕੇ ਸਮੂਹ ਮੈਂਬਰ ਉੱਥੇ ਮੌਜੂਦ ਰਹੇ।
ਅੱਜ 26 ਜਨਵਰੀ 71ਵਾਂ ਗਣਤੰਤਰ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਔਰ ਖਾਸ ਕਰਕੇ ਮੈੜ ਰਾਜਪੂਤ ਸਭਾ ਨੂੰ, ਸਵਰਨਕਾਰ ਸੰਘ ਨੂੰ, ਮੇਰੇ ਜਿੰਨੇ ਵੀਰ ਆ ਇਹਨਾਂ ਨੂੰ ਸਾਰਿਆਂ ਨੂੰ ਸਾਡੀ ਮੈੜ ਰਾਜਪੂਤ ਸਭਾ ਵੱਲੋਂ ਔਰ ਸਵਰਨਕਾਰ ਸੰਘ ਵੱਲੋਂ ਲੱਖ ਲੱਖ ਵਧਾਈ ਹੋਵੇ, ਤਾਂ ਕਿ ਜਿਹੜੀ ਮੈੜ ਰਾਜਪੂਤ ਸਭਾ ਔਰ ਸਵਰਨਕਾਰ ਸੰਘ ਇੱਦਾਂ ਦੇ ਉਪਰਾਲੇ ਹਮੇਸ਼ਾ ਕਰਦੀ ਰਹਿੰਦੀ ਆ। ਔਰ ਮੇਰੀ ਇਹੀ ਸਾਰੇ ਅੱਗੇ ਬੇਨਤੀ ਹੈ ਕਿ ਵੱਧ ਤੋਂ ਵੱਧ ਜਿੰਨੇ ਵੀ ਲੋਕ ਦੇਖਣ, ਮੈੜ ਰਾਜਪੂਤ ਸਭਾ ਨਾਲ ਜੁੜੋ ਔਰ ਸਵਰਨਕਾਰ ਸੰਘ ਨਾਲ ਜੁੜੋ। ਕਈ ਵਾਰੀ ਅਸੀਂ ਕਿਸੇ ਨੂੰ ਅਪਰੋਚ ਨਹੀਂ ਕਰ ਸਕਦੇ, ਪਰ ਉਹ ਤੁਸੀਂ ਸਾਡੇ ਬੱਗਾ ਜੀ ਨਾਲ, ਸਾਡੇ ਨਿੰਦਰ ਕੰਡਾ ਜੀ ਨਾਲ, ਸਾਡੇ ਜਿੰਨੇ ਵੀ ਆ ਹੋਰ ਵੱਡੇ ਮੈਂਬਰ ਮੋਹਤਬਰ, ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਆ, ਤਾਂ ਕਿ ਅਸੀਂ ਇਹਨੂੰ ਹੋਰ ਵੀ ਅੱਗੇ ਲੈ ਕੇ ਜਾ ਸਕੀਏ, ਕਿਉਂਕਿ ਜੇ ਸਾਡੀ ਬਰਾਦਰੀ ਚ ਏਕਾ ਤੇ ਅਸੀਂ ਬਹੁਤ ਵੱਡੇ ਪੱਧਰ ਤੇ ਅੱਗੇ ਜਾ ਸਕਦੇ। ਜੈ ਸ਼੍ਰੀ ਰਾਮ।